ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਸੌਖਾ ਜਿਹਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਨਾਲ ਹੀ ਆਪਣੀ ਬਟਨ ਪੱਟੀ ਬਣੂਗੀ ਤੇ ਨਾਲ ਹੀ ਆਪਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਦੱਸਾਂਗੇ। ਇਹ ਹੁਣ ਆਪਾਂ ਡਿਜ਼ਾਈਨ ਬਣਾਉਣਾ, ਕੋਈ ਵੀ ਬਾਰਡਰ ਬਣਾ ਕੇ ਆਪਾਂ ਉੱਪਰ ਡਿਜ਼ਾਈਨ ਬਣਾ ਸਕਦੇ, ਨਹੀਂ ਤਾਂ ਇੱਕ ਉਲਟੀ ਸਿਲਾਈ ਤੇ ਇੱਕ ਸਿੱਧੀ ਸਿਲਾਈ ਪਾ ਕੇ ਆਪਾਂ ਡਿਜ਼ਾਈਨ ਬਣਾ ਸਕਦੇ ਹਾਂ। ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਪਹਿਲਾਂ ਫੱਟੀ ਬਣਾਵਾਂਗੇ, ਇੱਧਰਲੇ ਪਾਸੇ ਬਟਨ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਧਾਗਾ ਪਿੱਛੇ ਰੱਖਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ। ਇੱਥੇ ਆਪਣਾ ਕੁੰਡਾ ਇੱਕ ਵੱਧ ਗਿਆ। ਹੁਣ ਆਪਾਂ ਧਾਗਾ ਅੱਗੇ ਰੱਖਣਾ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ। ਇੱਧਰ ਵੀ ਆਪਣਾ ਇੱਕ ਕੁੰਡਾ ਵੱਧ ਗਿਆ, ਧਾਗਾ ਅੱਗੇ ਕੀਤਾ। ਹੁਣ ਆਪਾਂ ਪੰਜ ਕੁੰਡੇ ਉਲਟੇ ਬਣਾਵਾਂਗੇ। ਦੋ, ਤਿੰਨ, ਚਾਰ, ਪੰਜ ਕੁੰਡੇ ਆਪਾਂ ਉਲਟੇ ਬਣਾ ਲਏ, ਧਾਗਾ ਪਿੱਛੇ ਕਰ ਲਿਆ। ਇਹ ਆਪਣੇ ਬਟਨ ਪੱਟੀ ਦੇ ਕੁੰਡੇ ਇੰਨੇ ਤੇ ਹੁਣ ਆਪਣਾ ਇੱਥੋਂ ਡਿਜ਼ਾਈਨ ਬਣੂਗਾ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਇਹ ਹੁਣ ਆਪਾਂ ਇਸ ਕੁੰਡੇ ਦੇ ਇੱਕ ਦੇ ਪੰਜ ਕੁੰਡੇ ਬਣਾਵਾਂਗੇ। ਇੱਕ ਵਲ ਪਾ ਲੈਣਾ, ਦੋ ਤੇ ਤਿੰਨ ਹੋ ਗਏ, ਫੇਰ ਵਲ ਪਾ ਲਿਆ, ਚਾਰ, ਪੰਜ ਹੋ ਗਏ। ਇੱਕ ਕੁੰਡੇ ਤੇ ਪੰਜ ਕੁੰਡੇ ਬਣਾ ਲਏ। ਦੂਸਰੇ ਕੁੰਡੇ ਦੇ ਵੀ ਆਪਾਂ ਇਸੇ ਤਰ੍ਹਾਂ ਹੀ ਪੰਜ ਕੁੰਡੇ ਬਣਾਉਣੇ ਆ। ਇੱਕ ਵਲ ਪਾ ਲਿਆ, ਦੋ ਵਲ ਪਾ ਲਿਆ, ਤਿੰਨ, ਚਾਰ, ਪੰਜ ਕੁੰਡੇ ਆਪਣੇ ਹੋ ਗਏ। ਇਹ ਦਸ ਕੁੰਡੇ ਹੋ ਗਏ ਦੋਵਾਂ ਕੁੰਡਿਆਂ ਤੋਂ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ ਬਣਨਗੇ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਸ ਕੁੰਡੇ ਨੂੰ ਲਾਹ ਕੇ ਆਪਾਂ ਸਿੱਧਾ ਕਰਕੇ ਤੇ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਣਾ, ਬੈਕ ਸਾਈਡ ਸਿਲਾਈ ਪਾ ਕੇ। ਲਾਸਟ ਵਾਲੇ ਦੋ ਕੁੰਡੇ ਜਿਹੜੇ ਉਲਟੇ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਉਲਟੀ ਸਿਲਾਈ ਤੇ ਪਹਿਲੇ ਜਿਹੜੇ ਉਧਰੋਂ ਦੋ ਕੁੰਡੇ ਉਲਟੇ ਬੁਣੇ ਸੀ, ਇੱਧਰੋਂ ਆਪਾਂ ਸਿੱਧੇ ਬੁਣਨੇ ਆ। ਉਲਟੀ ਸਿਲਾਈ ਸਿੱਧਿਆਂ ਤੇ ਸਿੱਧੇ, ਉਲਟਿਆਂ ਤੇ ਉਲਟੇ, ਇਸੇ ਤਰ੍ਹਾਂ ਹੀ ਸਿਲਾਈ ਬਣਾਉਣੀ ਆਪਾਂ ਸਾਰੀ। ਦੋ ਕੁੰਡੇ ਆਪਣੇ ਉਲਟੇ ਸਿੱਧੇ ਬਣ ਗਏ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਆਪਣਾ ਉਲਟਾ, ਦੋ, ਇੱਕ ਕੁੰਡਾ ਉਲਟਾ ਬਣ ਗਿਆ ਆਪਣਾ ਜਿਹੜਾ ਉਧਰੋਂ ਸਿੱਧਾ ਬਣਿਆ ਸੀ। ਦੂਸਰਾ ਕੁੰਡਾ ਵੀ ਆਪਣਾ ਇਹ ਕੁੰਡਾ ਆਪਣੇ ਸਿੱਧੇ ਬਣ ਗਏ ਸੀ, ਉਲਟਾ ਬਣਾ ਲਿਆ। ਹੁਣ ਆਪਣੇ ਜਿਹੜੇ ਇਹ ਦੋ ਕੁੰਡੇ ਆ, ਇਹ ਆਪਣੇ ਇਧਰੋਂ ਸਿੱਧੇ ਬਣਨਗੇ। ਦੋ ਕੁੰਡੇ ਸਿੱਧੇ ਬਣ ਗਏ। ਜਿਹੜੇ ਆਪਾਂ ਇਹ ਦਸ ਕੁੰਡੇ ਬਣਾਏ ਸੀ ਦੋਵਾਂ ਕੁੰਡਿਆਂ ਤੋਂ, ਇਹ ਵੀ ਆਪਾਂ ਸਿੱਧੇ ਹੀ ਬਣਾਉਣੇ ਇਧਰੋਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਦੋ ਕੁੰਡੇ ਜਿਹੜੇ ਆਪਣੇ ਇੱਧਰੋਂ ਉਲਟੇ ਬਣਾਏ ਸੀ, ਇੱਧਰੋਂ ਆਪਾਂ ਸਿੱਧੇ ਬਣਾਵਾਂਗੇ। ਇੱਕ ਕੁੰਡਾ ਆਪਣਾ ਉਲਟਾ ਬਣੂ, ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਣੇ ਸਿੱਧੇ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਆਪਣਾ ਉਲਟਾ ਬਣੂਗਾ। ਇਹ ਹੁਣ ਆਪਣੇ ਬਟਨ ਪੱਟੀ ਵਾਲੇ ਕੁੰਡੇ ਆ ਗਏ। ਹੁਣ ਆਪਾਂ ਸਾਰੇ ਕੁੰਡੇ ਉਲਟੇ ਹੀ ਬਣਾਉਣੇ ਆ, ਸਾਰੇ ਕੁੰਡੇ ਉਲਟੇ ਬਣਾਉਣੇ ਆ। ਬਟਨ ਪੱਟੀ ਵਾਲੇ ਉਲਟੀ ਸਾਈਡ ਤੋਂ ਸਾਰੇ ਕੁੰਡੇ ਉਲਟੇ ਹੀ ਬਣਾਇਆ ਕਰਨੇ ਹਰੇਕ ਸਿਲਾਈ ਤੇ। ਡਿਜ਼ਾਈਨ ਵਾਲੀ ਸਿਲਾਈ ਤੇ ਆਪਾਂ ਜਿਹੜੇ ਹੈਗੇ ਆ ਉਹ ਉਲਟੇ ਸਿੱਧੇ ਕੁੰਡੇ ਆਪਾਂ ਬਣਾਉਣੇ ਆ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ ਉਹ ਬਣਾਉਣੇ ਆ। ਜਿਹੜੇ ਇਹ ਕੁੰਡਾ ਆਪਾਂ ਜਾਂਦੇ ਵਾਰ ਲਾਉਣਾ ਉਲਟੀ ਸਾਈਡ ਤੋਂ, ਫਿਰ ਇਹਦੇ ਨਾਲ ਆਪਣੀ ਬਟਨ ਪੱਟੀ ਦੀ ਜਿਹੜੀ ਸਾਈਡ ਆ ਬਹੁਤ ਸੋਹਣੀ ਬਣ ਜਾਂਦੀ ਆ। ਫਿਰ ਇਹਨੂੰ ਆਪਾਂ ਬੈਕ ਸਾਈਡ ਸਿਲਾਈ ਪਾ ਕੇ ਬਣਾ ਲੈਣਾ। ਦੂਸ ਸਿੱਧੀ ਸਾਈਡ ਤੋਂ ਦੋ ਕੁੰਡੇ ਆਪਣੇ ਉਲਟੇ ਸਿੱਧੇ, ਧਾਗਾ ਪਿੱਛੇ ਰੱਖਣਾ, ਚਾਰ ਕੁੰਡੇ ਹੁਣ ਆਪਣੇ ਇੱਥੇ ਉਲਟੇ ਬਣ ਜਾਣਗੇ। ਇੱਕ, ਦੋ, ਤਿੰਨ, ਚਾਰ। ਹੁਣ ਆਪਾਂ ਧਾਗਾ ਅੱਗੇ ਰੱਖਣਾ, ਇਹ ਜਿਹੜੇ ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕੀਤਾ। ਹੁਣ ਆਪਣੇ ਜਿਹੜੇ ਇਹ ਪੰਜ ਕੁੰਡੇ ਸੀ, ਇਹਨਾਂ ਚੋਂ ਆਪਾਂ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇੱਥੇ। ਹੁਣ ਇੱਕ ਕਰਤਾ, ਬਾਕੀ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ, ਉਲਟੇ ਬੁਣ ਲਾਂਗੇ। ਧਾਗਾ ਪਿੱਛੇ ਕੀਤਾ। ਹੁਣ ਆਪਣਾ ਇਹ ਕੁੰਡਾ ਜਿਹੜਾ ਸਿੱਧਾ ਬਣੂਗਾ। ਧਾਗਾ ਅੱਗੇ ਕੀਤਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕੀਤਾ, ਉਲਟਾ ਤੇ ਸਿੱਧਾ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਆਪਾਂ ਇਸ ਤਰ੍ਹਾਂ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ। ਜਿਹੜੇ ਇਹ ਆਪਾਂ ਦਸ ਕੁੰਡੇ ਬਣਾਏ ਸੀ, ਹੁਣ ਆਪਾਂ ਇਹ ਸਿੱਧੇ ਬਣਾਵਾਂਗੇ, ਸਿੱਧੀ ਸਾਈਡ ਤੋਂ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਆਪਾਂ ਦਸ ਕੁੰਡੇ ਸਿੱਧੇ ਬਣਾ ਲਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਜਿਹੜੇ ਆਪਣੇ ਇਹ ਉਲਟੇ ਬਣਨਗੇ। ਧਾਗਾ ਪਿੱਛੇ ਕੀਤਾ, ਇੱਕ ਕੁੰਡੇ, ਇਸ ਕੁੰਡੇ ਨੂੰ ਆਪਾਂ ਉਲਟਾ ਕੇ ਇਸ ਤਰ੍ਹਾਂ ਸਿੱਧਾ ਕਰਕੇ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇੱਥੇ ਆਪਣਾ ਧਾਗਾ ਅੱਗੇ ਕਰਕੇ ਇੱਕ ਕੁੰਡਾ ਰਹਿ ਗਿਆ, ਇਹਨੂੰ ਉਲਟਾ ਬਣਾਵਾਂਗੇ। ਧਾਗਾ ਪਿੱਛੇ ਕੀਤਾ, ਇਹ ਕੁੰਡਾ ਸਿੱਧਾ, ਲਾਸਟ ਵਾਲੇ ਦੋ ਕੁੰਡੇ ਉਲਟੇ। ਉਲਟੀ ਸਾਈਡ ਤੋਂ ਜਿਹੜੇ ਕੁੰਡੇ ਉਲਟੇ ਉਹ ਉਲਟੇ, ਜਿਹੜੇ ਸਿੱਧੇ ਸਿੱਧੇ, ਤੇ ਜਿਹੜੇ ਬਟਨ ਪੱਟੀ ਵਾਲੇ ਉਹ ਸਾਰੇ ਉਲਟੇ ਹੀ ਬਣਾਵਾਂਗੇ। ਹੁਣ ਆਪਣੀ ਸਿੱਧੀ ਸਾਈਡ ਤੋਂ ਆ ਗਏ, ਪਹਿਲੇ ਦੋ ਕੁੰਡੇ ਸਿੱਧੇ ਹੀ, ਧਾਗਾ ਪਿੱਛੇ ਕਰਾਂਗੇ। ਹੁਣ ਇਹ ਆਪਾਂ ਕੁੰਡੇ ਉਲਟੇ ਬਣਾਉਣੇ ਇੱਥੋਂ ਤੱਕਰ। ਜਿਵੇਂ ਜਿਵੇਂ ਆਪਣੇ ਕੁੰਡੇ ਵਧੀ ਜਾਂਦੇ ਉਵੇਂ ਉਵੇਂ ਆਪਾਂ ਨਾਲ ਦੀ ਨਾਲ ਉਲਟੇ ਬਣਾਈ ਜਾਣੇ ਆ। ਇਹ ਜਾਲੀ ਵਾਲਾ ਕੁੰਡਾ ਵੀ ਉਲਟਾ ਕਰ ਲਿਆ। ਹੁਣ ਦੋ ਕੁੰਡੇ ਆਪਣੇ ਸਿੱਧੇ ਆ ਗਏ। ਹੁਣ ਆਪਾਂ ਧਾਗਾ ਅੱਗੇ ਰੱਖਣਾ, ਇੱਥੇ ਵੀ ਜਾਲੀ ਪਾ ਦੇਣੀ ਆ। ਦੋ ਕੁੰਡੇ ਸਿੱਧੇ, ਧਾਗਾ ਅੱਗੇ ਕੀਤਾ। ਹੁਣ ਇਹ ਦੋ ਕੁੰਡਿਆਂ ਚੋਂ ਇੱਕ ਕੁੰਡਾ ਕਰਾਂਗੇ ਦੋਵਾਂ ਦਾ। ਇਹ ਦੋ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਧਾਗਾ ਪਿੱਛੇ ਕਰਕੇ ਇਹ ਕੁੰਡਾ ਆਪਣਾ ਇੱਕ ਸਿੱਧਾ ਬਣੂ ਡਿਜ਼ਾਈਨ ਵਾਲਾ। ਧਾਗਾ ਪਿੱਛੇ ਰੱਖਣਾ। ਹੁਣ ਆਪਾਂ ਇਹਨਾਂ ਦੋਵਾਂ ਕੁੰਡਾ, ਉਲਟਾ ਕੁੰਡਾ ਜਿਹੜਾ ਸੰਨ 'ਚ ਤੇ ਜਿਹੜਾ ਸਿੱਧਾ, ਇਹਨਾਂ ਦੋਵਾਂ ਦਾ ਇੱਕ ਕਰ ਦਿਆਂਗੇ। ਦੋ ਇੱਕ ਕਰਤਾ, ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ ਆ ਗਏ ਡਿਜ਼ਾਈਨ ਵਾਲੀ ਸਾਈਡ ਤੋਂ। ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਦਾ ਇੱਕ ਕਰਾਂਗੇ, ਜਿਹੜੇ ਦਸ ਕੁੰਡੇ ਸੀਗੇ ਦੋਵਾਂ ਦਾ ਇੱਕ ਕਰਤਾ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ ਬਣ ਗਏ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਹ ਕੁੰਡੇ ਨੂੰ ਆਪਾਂ ਸਿੱਧਾ ਕਰ ਲਾਂਗੇ। ਇਸ ਤਰ੍ਹਾਂ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦਿਆਂਗੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ ਹੋ ਗਏ ਇੱਥੇ। ਧਾਗਾ ਪਿੱਛੇ ਕੀਤਾ, ਇਸ ਕੁੰਡੇ ਨੂੰ ਲਾਹ ਕੇ ਵੀ ਸਿੱਧਾ ਕਰਕੇ ਜਿਹੜਾ ਉਲਟਾ ਤੇ ਸਿੱਧਾ ਦੋਵਾਂ ਦਾ ਇੱਕ ਬਣਾ ਦਿਆਂਗੇ। ਇਹ ਕੁੰਡਾ ਆਪਣਾ ਸਿੱਧਾ ਬਣੂ ਨਾਲ। ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ ਲਾਸਟ ਵਾਲੇ। ਉਲਟੀ ਸਲੈਡ ਸਾਈਡ ਤੋਂ ਜਿਹੜੇ ਉਲਟੇ ਉਹ ਉਲਟੇ, ਜਿਹੜੇ ਸਿੱਧੇ ਤੇ ਸਿੱਧੇ ਬਣਾਉਣੇ ਆਪਾਂ। ਇਹ ਆਪਣਾ ਡਿਜ਼ਾਈਨ ਬਣਨਾ ਸ਼ੁਰੂ ਹੋ ਗਿਆ। ਇੱਧਰਲਾ ਪਾਸਾ ਬਟਨ ਪੱਟੀ ਹੈ, ਇੱਧਰਲੇ ਪਾਸੇ ਡਿਜ਼ਾਈਨ ਆ। ਇਹ ਡਿਜ਼ਾਈਨ ਵਾਲੇ ਉਲਟੇ ਤੇ ਉਲਟੇ, ਬਟਨ ਪੱਟੀ ਵਾਲੇ ਸਾਰੇ ਆਪਾਂ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ। ਹੁਣ ਆਪਾਂ ਸਿੱਧੀ ਸਾਈਡ ਤੋਂ ਆ ਗਏ। ਪਹਿਲੇ ਦੋ ਕੁੰਡੇ ਆਪਾਂ ਸਿੱਧੇ ਹੀ ਬਣਾਉਣੇ ਆ।
ਧਾਗਾ ਪਿੱਛੇ ਰੱਖਣਾ। ਇੱਥੋਂ ਤੱਕ ਆਪਣੇ ਜਿਹੜੇ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਧਾਗਾ ਪਿੱਛੇ ਕੀਤਾ, ਆ ਧਾਗਾ ਅੱਗੇ ਰੱਖਣਾ, ਦੋ ਕੁੰਡੇ ਆਪਾਂ ਉਲਟੇ ਸਿੱਧੇ ਬਣਾਉਣੇ ਆ। ਧਾਗਾ ਅੱਗੇ ਕੀਤਾ, ਹੁਣ ਆਪਾਂ ਇੱਥੇ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਹ ਕੁੰਡਾ ਆਪਣਾ ਜਿਹੜਾ ਇੱਕ ਰਹਿ ਗਿਆ, ਇਹ ਉਲਟਾ ਬਣਾ ਦਾਂਗੇ। ਧਾਗਾ ਪਿੱਛੇ ਕਰਕੇ ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਦੇ ਜਿਹੜੇ ਆਪਣੇ ਦੋ ਕੁੰਡੇ, ਇਹ ਇਹਨਾਂ ਦੋਵਾਂ ਦਾ ਇੱਕ ਕਰਾਂਗੇ। ਇਹ ਡਿਜ਼ਾਈਨ ਵਾਲਾ ਆਪਣਾ, ਇਹ ਹੌਲੀ ਹੌਲੀ ਘਟਦੇ ਜਾਂਦੇ ਇਸ ਤਰ੍ਹਾਂ ਕੁੰਡੇ। ਜਿਹੜੇ ਦਸ ਕੁੰਡੇ ਆਪਾਂ ਇੱਥੇ ਵਧਾਏ ਸੀ, ਉਹ ਹੌਲੀ ਹੌਲੀ ਘਟੀ ਜਾਣਗੇ। ਦੋ ਕੁੰਡਿਆਂ ਉਲਟੇ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਇੱਥੇ ਸੱਚ ਉਲਟਾ ਬਣੂਗਾ। ਹੁਣ ਧਾਗਾ ਪਿੱਛੇ ਕੀਤਾ, ਹੁਣ ਇਹਨਾਂ ਦੋਵਾਂ ਦਾ ਇੱਕ, ਇਹ ਦੋਵਾਂ ਦਾ ਇੱਕ ਕਰਤਾ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕਰਕੇ ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਸਿੱਧੇ, ਇਹਨਾਂ ਤੇ ਆਪਾਂ ਦਸ ਕੁੰਡੇ ਬਣਾਉਣੇ ਆ। ਇੱਕ ਵਲ ਪਾ ਲਿਆ, ਦੋ, ਤਿੰਨ, ਵਲ ਪਾ ਲਿਆ, ਚਾਰ, ਪੰਜ, ਇੱਕ, ਦੋ, ਪੰਜ, ਪੰਜ ਪੰਜ ਕੁੰਡੇ ਬਣ ਗਏ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ, ਇਸ ਕੁੰਡੇ ਨੂੰ ਲਾਹ ਕੇ ਸਿੱਧਾ ਕਰਕੇ ਦੋਵਾਂ ਦਾ ਇੱਕ ਕਰ ਦੇਣਾ। ਇੱਕ ਕੁੰਡਾ ਆਪਣਾ ਉਲਟਾ, ਧਾਗਾ ਪਿੱਛੇ ਕੀਤਾ, ਹੁਣ ਇਹਨੂੰ ਵੀ ਆਪਾਂ ਸਿੱਧਾ ਕਰ ਲੈਣਾ ਤੇ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦੇਣਾ। ਲਾਸਟ ਵਾਲੇ ਕੁੰਡੇ ਦੋ ਸਿੱਧੇ ਸਿੱਧੇ ਹੀ ਜਾਣੇ ਆ, ਉਲਟੇ ਜਾਣੇ ਆ। ਨਾਲੇ ਆਪਣੇ ਕੁੰਡੇ ਇੱਥੇ ਵਧੀ ਜਾਂਦੇ, ਨਾਲ ਹੀ ਆਪਣੇ ਘਟੀ ਜਾਂਦੇ ਇਹ। ਹੁਣ ਉਲਟੀ ਸਾਈਡ ਤੋਂ ਉਲਟੀ, ਸਿੱਧੀ ਤੋਂ ਸਿੱਧੇ। ਹੁਣ ਆਪਾਂ ਸਿੱਧੀ ਸਾਈਡ ਤੇ ਆ ਗਏ। ਹੁਣ ਆਪਾਂ ਇਹ ਪੱਟੀ ਥੋੜ੍ਹੀ ਜਿਹੀ ਬਦਲਾਂਗੇ। ਇੱਥੋਂ ਤੱਕ ਆਪਣੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਕੁੰਡੇ ਆਪਾਂ ਆਪਣੇ ਬਣ ਗਏ ਵੱਧ ਕੇ। ਹੁਣ ਆਪਾਂ ਇਹਨਾਂ ਨੂੰ ਨਹੀਂ ਕੁਛ ਵੀ ਕਰਨਾ, ਇਹਨਾਂ ਨੂੰ ਘਟਾਉਣਾ। ਹੁਣ ਆਪਾਂ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਧਾਗਾ ਅੱਗੇ ਕੀਤਾ, ਹੁਣ ਇਹਨਾਂ ਦੋਵਾਂ ਦਾ ਇੱਕ ਕਰ ਦੇਣਾ ਇੱਥੋਂ ਉਲਟਾ ਹੀ, ਦੋਵਾਂ ਦਾ ਇੱਕ ਕਰਤਾ, ਬਾਕੀ ਸਾਰੇ ਕੁੰਡੇ ਉਲਟੇ।
ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਆ ਸਿੱਧੇ ਆਪਣੇ ਤੇ ਇੱਥੇ ਦੋ ਕੁੰਡੇ ਰਹਿ ਗਏ, ਇਹਨਾਂ ਦੋਵਾਂ ਕੁੰਡਿਆਂ ਦਾ ਵੀ ਆਪਾਂ ਇੱਕ ਕਰ ਦੇਣਾ। ਜਿਵੇਂ ਜਿਵੇਂ ਆਪਾਂ ਵਧਾਏ ਸੀ ਉਵੇਂ ਉਵੇਂ ਆਪਾਂ ਇਹ ਘਟਾਈ ਜਾਣੇ ਆ। ਧਾਗਾ ਪਿੱਛੇ ਕੀਤਾ, ਦੋ ਕੁੰਡੇ ਸਿੱਧੇ, ਧਾਗਾ ਆਪਾਂ ਪਿੱਛੇ ਰੱਖਣਾ। ਹੁਣ ਆਪਾਂ ਇੱਥੇ ਵਧਾਈ ਜਾਣੇ ਕੁੰਡੇ, ਧਾਗਾ ਪਿੱਛੇ ਰੱਖ ਕੇ। ਹੁਣ ਪਹਿਲਾਂ ਆਪਣੇ ਦੋ ਕੁੰਡੇ ਸੀ, ਹੁਣ ਆਪਣੇ ਤਿੰਨ ਹੋ ਜਾਣੇ ਸਾਣੀ ਜਾਲੀ। ਇਹ ਫੱਟੀ ਵਾਲੇ ਸਾਰੇ ਆਪਣੇ, ਇਹ ਫੱਟੀ ਬਣੂਗੀ ਇੱਥੇ ਨਾਲ ਆਪਣੀ। ਇਹ ਹੁਣ ਆਪਣੇ ਡਿਜ਼ਾਈਨ ਵਾਲੇ। ਪਹਿਲਾ ਕੁੰਡਾ ਸਿੱਧਾ, ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਦਾ ਵੀ ਇੱਕ ਕੁੰਡਾ ਕਰਾਂਗੇ ਤੇ ਧਾਗਾ ਅੱਗੇ ਕਰਕੇ ਦੋ ਕੁੰਡੇ ਆਪਣੇ ਉਲਟੇ ਬਣ ਗਏ। ਧਾਗਾ ਪਿੱਛੇ ਕਰਕੇ ਇਹ ਹੁਣ ਆਪਣੇ ਜਿਹੜੇ ਦਸ ਕੁੰਡੇ ਬਣਾਏ ਸੀ, ਇਹ ਆਪਾਂ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਡਿਜ਼ਾਈਨ ਤਾਂ ਆਪਣਾ ਇੰਨਾ ਹੀ ਬਣਦਾ ਇਹ, ਤੇ ਦੂਆ ਆਪਾਂ ਫੱਟੀ ਦੇ ਨਾਲ ਬਣਾਉਣਾ ਕਰਕੇ ਤੁਹਾਨੂੰ ਦੱਸਦੇ ਹਾਂ ਡਿਜ਼ਾਈਨ ਵੀ ਨਾਲ। ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਸ ਕੁੰਡੇ ਨੂੰ ਲਾਹ ਕੇ ਸਿੱਧਾ ਕਰਕੇ ਦੋਵਾਂ ਦਾ ਇੱਕ, ਇਹ ਕੁੰਡਾ ਆਪਣਾ ਸਿੱਧਾ ਬਣੂਗਾ। ਲਾਸਟ ਵਾਲੇ ਦੋ ਕੁੰਡੇ ਆਪਣੇ ਉਲਟੇ ਬਣਨਗੇ। ਉਲਟੀ ਸਾਈਡ ਤੋਂ ਆਪਾਂ ਜਿਹੜੇ ਉਲਟੇ ਆ ਉਹ ਉਲਟੇ, ਜਿਹੜੇ ਸਿੱਧੇ ਆ ਸਿੱਧੇ, ਤੇ ਇਹ ਜਿਹੜੇ ਬਟਨ ਪੱਟੀ ਵਾਲੇ ਇਹ ਆਪਾਂ ਇੱਥੋਂ ਤੱਕ ਸਾਰੇ ਕੁੰਡੇ ਉਲਟੇ ਹੀ ਬਣਾਉਣੇ ਆ। ਹੁਣ ਆਪਣੀ ਸਿੱਧੀ ਸਾਈਡ ਤੋਂ ਸਿਲਾਈ ਆ ਗਈ। ਪਹਿਲੇ ਦੋ ਕੁੰਡੇ ਆਪਾਂ ਸਿੱਧੇ ਹੀ ਬਣਾਉਣੇ ਆ। ਧਾਗਾ ਅੱਗੇ ਕਰਕੇ ਹੁਣ ਆਪਾਂ ਇੱਥੇ ਦੋਵਾਂ ਦਾ ਇੱਕ ਕਰ ਦੇਣਾ। ਜਿਵੇਂ ਆਪਾਂ ਵਧਾਏ ਸੀ ਉਸੇ ਤਰ੍ਹਾਂ ਹੀ ਆਪਾਂ ਇਹ ਘਟਾਈ ਜਾਣੇ ਆ। ਹੁਣ ਆਪਾਂ ਇੱਧਰ ਵੀ ਦੋਵਾਂ ਦਾ ਇੱਕ ਕਰ ਦੇਣਾ ਉਲਟਾ, ਧਾਗਾ ਪਿੱਛੇ ਕਰਕੇ ਦੋ ਕੁੰਡੇ ਆਪਣੇ ਸਿੱਧੇ ਬਣਨਗੇ। ਹੁਣ ਆਪਾਂ ਧਾਗਾ ਪਿੱਛੇ ਰੱਖਣਾ, ਹੁਣ ਆਪਾਂ ਇੱਥੇ ਪੰਜ ਕੁੰਡੇ ਪੂਰੇ ਕਰਨੇ ਆ। ਬਾਕੀ ਆ ਆ ਗਏ ਡਿਜ਼ਾਈਨ ਵਾਲੇ, ਦੋਵਾਂ ਕੁੰਡਿਆਂ ਦਾ ਇੱਕ, ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ। ਹੁਣ ਆਪਣੇ ਜਿਹੜੇ ਦਸ ਕੁੰਡੇ ਸੀਗੇ ਇਹਨਾਂ ਚੋਂ ਆਪਾਂ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ।
ਇਹ ਨਾਲ ਹੀ ਵਧੀ ਜਾਣੇ, ਨਾਲ ਹੀ ਘਟੀ ਜਾਣੇ ਆਪਣੇ। ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ, ਦੋ ਕੁੰਡੇ ਸਿੱਧੇ, ਧਾਗਾ ਅੱਗੇ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਇਹਨੂੰ ਲਾਹ ਕੇ ਆਪਾਂ ਸਿੱਧਾ ਕਰ ਲੈਣਾ ਤੇ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਢਾ ਦੇਣਾ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ ਬਣ ਜਾਣੇ ਆ। ਧਾਗਾ ਪਿੱਛੇ ਕੀਤਾ, ਇਹਨੂੰ ਲਾਹ ਕੇ ਸਿੱਧਾ ਕਰਕੇ ਇਹਨਾਂ ਦਾ ਆਪਣਾ ਦੋਵਾਂ ਦਾ ਇੱਕ ਕਰ ਦੇਣਾ। ਲਾਸਟ ਵਾਲੇ ਕੁੰਡੇ ਦੋ ਸਿੱਧੇ, ਉਲਟੀ ਸਿਲਾਈ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ ਪਾਉਣੇ ਆ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ ਆ। ਆਪਣੀ ਬਟਨ ਪੱਟੀ ਬਣਨੀ ਸ਼ੁਰੂ ਹੋ ਗਈ ਹੈ, ਦੇਖ ਲਓ। ਤੇ ਆਪਣਾ ਡਿਜ਼ਾਈਨ ਤਾਂ ਦੂਜੀ ਵਾਰ ਤੇ ਤੀਜੀ ਵਾਰ ਬਣਨ ਵੀ ਸ਼ੁਰੂ। ਬਟਨ ਪੱਟੀ ਹਜੇ ਇੱਕ ਹੀ ਬਣਿਆ ਆਪਣਾ, ਬਣਿਆ ਨਹੀਂ ਹਜੇ ਵੈਸੇ, ਉਹ ਵੀ ਘੱਟ ਹੀ ਥੋੜ੍ਹਾ ਜਿਹਾ। ਬਟਨ ਪੱਟੀ ਮਾਰੇ ਆਪਾਂ ਬਣਾਈ ਜਾਂਦੇ, ਤੁਹਾਡੇ ਨਾਲ ਦੱਸੀ ਜਾਂਦੇ, ਡਿਜ਼ਾਈਨ ਵੀ ਬਣੀ ਜਾਂਦਾ। ਦੋ ਕੁੰਡੇ ਸਿੱਧੇ, ਦੋਵਾਂ ਦਾ ਇੱਕ, ਇੱਧਰ ਫੇਰ ਦੋਵਾਂ ਦਾ ਇੱਕ। ਆਪਣੇ ਇੱਥੇ ਚਾਰ ਕੁੰਡੇ ਰਹਿ ਗਏ, ਹੁਣ ਅਗਲੀ ਵਾਰ ਇੱਕ ਵਾਰੀ ਆਪਣਾ ਹੋਰ ਇਹ ਘਟੂਗਾ। ਧਾਗਾ ਪਿੱਛੇ ਰੱਖਣਾ, ਇਹ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ। ਹੁਣ ਆਪਣੇ ਇੱਕ ਕੁੰਡਾ ਸਿੱਧਾ, ਇਹ ਕੁੰਡਾ ਉਲਟਾ, ਧਾਗਾ ਪਿੱਛੇ ਕੀਤਾ, ਇਹ ਉਲਟਾ ਤੇ ਸਿੱਧਾ ਦੋਵਾਂ ਦਾ ਇੱਕ ਕਰਾਂਗੇ। ਦੋਵਾਂ ਦਾ ਇੱਕ ਹੋ ਗਿਆ। ਧਾਗਾ ਅੱਗੇ ਕੀਤਾ, ਦੋ ਕੁੰਡੇ ਆਪਣੇ ਉਲਟੇ ਤੇ ਆਪਣਾ ਸੇਮ ਹੀ ਡਿਜ਼ਾਈਨ ਫੇਰ ਬਣਨਾ। ਇਹਨਾਂ ਦੋਵਾਂ ਤੇ ਪੰਜ ਕੁੰਡੇ ਬਣਾਉਣੇ ਆਪਾਂ। ਇੱਕ ਵਲ ਪਾ ਲਿਆ, ਤਿੰਨ ਵਲ ਪਾ ਲਿਆ, ਚਾਰ, ਪੰਜ। ਇਸ ਤਰ੍ਹਾਂ ਹੀ ਦੂਸਰੇ ਤੇ ਫੇਰ ਤਿੰਨ, ਚਾਰ, ਪੰਜ। ਧਾਗਾ ਅੱਗੇ ਕਰਕੇ ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ, ਇਸ ਕੁੰਡੇ ਨੂੰ ਲਾਹ ਕੇ ਸਿੱਧਾ ਕਰ ਲੈਣਾ। ਨਾਲ ਆਪਣਾ ਡਿਜ਼ਾਈਨ ਤਾਂ ਹਜੇ ਬਣੀ ਜਾਂਦਾ, ਬਣਿਆ ਵੀ ਵੈਸੇ ਤਾਂ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕੀਤਾ, ਲਾਹ ਕੇ ਦੋਵਾਂ ਦਾ, ਇਹਨੂੰ ਵੈਸੇ ਸਿੱਧਾ ਹੀ ਬੁਣਨਾ, ਦੋਵਾਂ ਦਾ ਇੱਕ ਨਹੀਂ ਕਰਨਾ। ਲਾਸਟ ਵਾਲੇ ਕੁੰਡੇ ਸਿੱਧੇ, ਉਲਟਿਆਂ ਤੇ ਉਲਟੇ, ਸਿੱਧਿਆਂ ਤੇ ਸਿੱਧੇ ਪਾਉਣੇ। ਹੁਣ ਆਪਾਂ ਉਲਟੀ ਸਿਲਾਈ 'ਚ, ਹੁਣ ਆਪਣੀ ਸਿੱਧੀ ਸਾਈਡ ਤੋਂ ਸਿਲਾਈ ਆ ਗਈ। ਪਹਿਲੇ ਦੋ ਕੁੰਡੇ ਆਪਣੇ ਸਿੱਧੇ ਬਣਾਉਣੇ ਆ। ਧਾਗਾ ਅੱਗੇ ਕੀਤਾ, ਦੋਵਾਂ ਦਾ ਇੱਕ, ਹੁਣ ਆਪਾਂ ਇੱਥੇ ਵੀ ਦੋਵਾਂ ਦਾ ਇੱਕ ਕਰ ਦਿਆਂਗੇ। ਧਾਗਾ ਪਿੱਛੇ ਕੀਤਾ, ਦੋ ਕੁੰਡੇ ਆਪਣੇ ਸਿੱਧੇ ਬਣ ਗਏ। ਵੇਖ, ਜਿਵੇਂ ਆਪਾਂ ਇੱਥੋਂ ਪਹਿਲਾਂ ਸ਼ੁਰੂ ਕੀਤਾ ਸੀ, ਉਹ ਚੀਜ਼ ਆਪਣੀ ਇੱਥੇ ਬਣ ਗਈ। ਹਨਾ, ਦੋ ਰਹਿ ਗਏ ਇੰਨੀ, ਇੱਕ ਡੱਬੀ ਆਪਣੀ ਸ਼ੁਰੂ ਹੋ ਗਈ, ਇਹ ਡੱਬੀ ਹੁਣ ਅੱਗੇ ਚਲਾਉਣੀ ਆਪਾਂ ਇਹਦੇ ਉੱਤੇ। ਹੁਣ ਆਪਾਂ ਇੱਥੇ ਨਹੀਂ ਵਧਾਉਣਾ ਕੋਈ ਵੀ, ਪੰਜ ਕੁੰਡੇ ਆਪਾਂ ਸਿੱਧੇ ਹੀ ਰੱਖਣੇ ਆ। ਕੁੰਡਾ ਆਪਣਾ ਇੱਕ ਸਿੱਧਾ ਡਿਜ਼ਾਈਨ ਵਾਲਾ, ਦੋਵਾਂ ਦਾ ਇੱਕ, ਦੋ ਕੁੰਡੇ ਆਪਣੇ ਉਲਟੇ, ਧਾਗਾ ਪਿੱਛੇ ਕੀਤਾ। ਇਹ ਜਿਹੜੇ ਦਸ ਕੁੰਡੇ ਹੁਣ ਆਪਾਂ ਇਹ ਸਿੱਧੇ ਬਣਾਵਾਂਗੇ ਸਾਰੇ। ਇਹ ਡਿਜ਼ਾਈਨ ਤਾਂ ਆਪਾਂ ਤੁਹਾਨੂੰ ਬਣਾ ਕੇ ਦੱਸ ਹੀ ਦਿੱਤਾ ਤੇ ਆਪਾਂ ਬਣਾ ਲਈਏ ਇਹਨੂੰ। ਇਹ ਹੁਣ ਜਿਹੜੀ ਬਟਨ ਪੱਟੀ ਆਪਾਂ ਜਿਵੇਂ ਸ਼ੁਰੂ ਤੋਂ ਕਿਸੇ ਇੰਨੇ ਕੁੰਡੇ ਹੋ ਗਏ ਆਪਣੇ, ਹੁਣ ਆਪਾਂ ਇਹ ਕੁੰਡੇ ਫੇਰ ਵਧਾਈ ਜਾਣੇ ਆ ਤੇ ਇਸੇ ਤਰ੍ਹਾਂ ਹੀ ਇਹ ਬਟਨ ਪੱਟੀ ਬਣੀ ਜਾਣੀ ਆ। ਤੁਹਾਨੂੰ ਇਹ ਇੱਕ ਆਪਾਂ ਡੱਬੀ ਜਿਹੀ ਹੋਰ ਬਣਾ ਕੇ ਦਿਖਾਵਾਂਗੇ। ਇੱਥੋਂ ਹੁਣ ਵਧੀ ਜਾਣਗੇ, ਫੇਰ ਘਟੀ ਜਾਣਗੇ, ਫੇਰ ਵਧੀ ਜਾਣਗੇ, ਘਟੀ ਜਾਣਗੇ, ਇਸੇ ਤਰ੍ਹਾਂ ਬਣਾਈ ਜਾਣੀ ਹੈ। ਨਾਲ ਹੀ ਆਪਣਾ ਇਹ ਡਿਜ਼ਾਈਨ ਬਣ ਗਿਆ। ਇਹ ਆਪਣੀ ਨਾਲ ਦੀ ਨਾਲ ਬਟਨ ਪੱਟੀ ਬਣ ਕੇ ਤਿਆਰ ਹੋ ਗਈ ਤੇ ਨਾਲ ਹੀ ਆਪਣਾ ਇਹ ਡਿਜ਼ਾਈਨ ਬਣ ਗਿਆ। ਤੁਸੀਂ ਇਹ ਬਟਨ ਪੱਟੀ ਬਣਾ ਕੇ ਤੇ ਇਸ ਤਰ੍ਹਾਂ ਇਹ ਦੋ ਅੱਗੇ ਡਿਜ਼ਾਈਨ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਬਣਾ ਸਕਦੇ ਆ ਕੋਟੀ ਤੇ ਕੋਈ ਵੀ। ਮੈਂ ਤਾਂ ਇਹੀ ਡਿਜ਼ਾਈਨ ਬਣਾਇਆ ਸੀ ਤੇ ਉਹੀ ਮੈਂ ਡਿਜ਼ਾਈਨ ਬਣਾਤਾ ਨਾਲ, ਤੁਸੀਂ ਜਿਹੜਾ ਮਰਜ਼ੀ ਬਣਾ ਸਕਦੇ ਆ। ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਦਾ ਦਿਸੂਗਾ ਤੇ ਬਟਨ ਪੱਟੀ ਦੀ ਵੇਲ ਕੰਨੀ ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ। ਜਾਂਦੀ ਵਾਰ ਕੁੰਡਾ ਲਾ ਲਈਏ ਤਾਂ ਉਲਟੀ ਸਿਲਾਈ ਤੋਂ ਆਪਾਂ ਤੇ ਆਪਣੀ ਸਿੱਧੀ ਸਾਈਡ ਆ ਗਈ। ਇਹ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣੀ ਜਾਣਾ ਤੇ ਬਟਨ ਪੱਟੀ ਨਾਲ ਹੀ ਬਣੀ ਜਾਣੀ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ। Okay, bye bye.